ਬੁੱਧਵਾਰ ਨੂੰ ਕ੍ਰਾਈਮ ਕੰਟਰੋਲ ਸੰਸਥਾ ਨੇ ਆਪਣੀ ਟੀਮ ਦਾ ਵਿਸਥਾਰ ਕਰਦਿਆਂ ਕਈ ਨਿਯੁਕਤੀਆਂ ਕੀਤੀਆਂ ਹਨ। ਇਸ ਮੌਕੇ ਕ੍ਰਾਈਮ ਕੰਟਰੋਲ ਦੇ ਜ਼ਿਲ੍ਹਾ ਪ੍ਰਧਾਨ ਅਮਨ ਪ੍ਰਤਾਪ ਬਾਜਵਾ ਨੇ ਪੰਜਾਬ ਪ੍ਰਧਾਨ ਆਰ ਕੇ ਖੋਸਲਾ ਦੇ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਸੰਸਥਾ ਦਾ ਵਿਸਤਾਰ ਕਰਦਿਆਂ ਯਾਦਵਿੰਦਰ ਸਿੰਘ ਨੂੰ ਕ੍ਰਾਈਮ ਕੰਟਰੋਲ ਦਾ ਜ਼ਿਲ੍ਹਾ ਜਨਰਲ ਸਕੱਤਰ, ਜਸਵੀਰ ਸਿੰਘ ਨੂੰ ਉਪ ਪ੍ਰਧਾਨ ਸੁਲਤਾਨਪੁਰ ਲੋਧੀ, ਗੁਰਦੇਵ ਸਿੰਘ ਸਕੱਤਰ ਜ਼ਿਲ੍ਹਾ ਕਪੂਰਥਲਾ ਨਿਯੁਕਤ ਕੀਤਾ ਗਿਆ। ਇਸ ਮੌਕੇ ਨਵ ਨਿਯੁਕਤ ਆਗੂਆਂ ਨੇ ਜ਼ਿਲ੍ਹਾ ਪ੍ਰਧਾਨ ਅਮਨ ਪ੍ਰਤਾਪ ਬਾਜਵਾ ਤੇ ਪੰਜਾਬ ਪ੍ਰਧਾਨ ਆਰ ਕੇ ਖੋਸਲਾ ਦਾ ਧੰਨਵਾਦ ਕਰਦਿਆਂ ਵਿਸ਼ਵਾਸ ਦਿਵਾਇਆ ਕਿ ਉਹ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਟੀਮ ਦੀ ਮਜ਼ਬੂਤੀ ਨਾਲ ਪੂਰੀ ਇਮਾਨਦਾਰੀ ਨਾਲ ਕੰਮ ਕਰਨਗੇ। ਇਸ ਮੌਕੇ ਆਰ ਕੇ ਖੋਸਲਾ ਨੇ ਦੱਸਿਆ ਕਿ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਵੱਲੋਂ ਜਲਦ ਹੀ ਪੂਰੀ ਪੰਜਾਬ ਟੀਮ ਦੀ ਇੱਕ ਕਾਨਫਰੰਸ ਕਰ ਹਰ ਜ਼ਿਲ੍ਹੇ ਵਿੱਚ ਕ੍ਰਾਈਮ ਕੰਟਰੋਲ ਦਾ ਗਠਨ ਕੀਤਾ ਜਾਵੇਗਾ।
ਜੀ, ਮੈਂ R K Khosla, President, Punjab Crime Control Organisation, All India.
ਅੱਜ ਪ੍ਰਧਾਨ ਜੀ, ਅੱਜ ਕੀ ਵਿਸ਼ਾ ਹੈ ਜਿਹੜਾ ਤੁਸੀਂ ਨਿਯੁਕਤੀਆਂ ਕੀਤੀਆਂ ਨੇ?
ਅੱਜ ਵਿਸ਼ਾ ਹੈ ਜੀ, ਸਾਡੀ ਕ੍ਰਾਈਮ ਕੰਟਰੋਲ ਪੰਜਾਬ ਟੀਮ ਔਰ ਡਿਸਟ੍ਰਿਕਟ ਕਪੂਰਥਲਾ ਟੀਮ ਦੇ ਵਿੱਚ ਬਹੁਤ ਖੁਸ਼ੀ ਦੀ ਗੱਲ ਆ, ਮਾਣ ਵਾਲੀ ਗੱਲ ਆ ਕਿ ਸਾਡੇ ਅਮਨ ਪ੍ਰਤਾਪ ਬਾਜਵਾ ਜੀ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਜਿਨ੍ਹਾਂ ਦੀ ਅੱਜ ਅਗਵਾਈ ਦੇ ਵਿੱਚ ਸੀਆਰਓ ਟੀਮ, ਯਾਨੀ ਕਿ ਕ੍ਰਾਈਮ ਕੰਟਰੋਲ ਟੀਮ ਦੇ ਵਿੱਚ ਅ, ਤਿੰਨ ਚਾਰ ਨਿਯੁਕਤੀਆਂ ਕੀਤੀਆਂ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਯਾਦਵਿੰਦਰ ਸਿੰਘ ਜੀ ਅ, ਜ਼ਿਲ੍ਹਾ ਕਪੂਰਥਲਾ ਦੇ ਜ- ਜਨਰਲ ਸੈਕਟਰੀ ਅ, ਚੁਣਿਆ ਗਿਆ ਔਰ ਜਸਵੀਰ ਸਿੰਘ ਵਾਈਸ ਪ੍ਰਧਾਨ ਸੁਲਤਾਨਪੁਰ, ਅ, ਗੁਰਦੇਵ ਸਿੰਘ ਜੀ ਆਪਣੇ ਸੈਕਟਰੀ ਜ਼ਿਲ੍ਹਾ ਕਪੂਰਥਲਾ। ਇਹ ਤਿੰਨ ਨਿਯੁਕਤੀਆਂ ਕੀਤੀਆਂ ਗਈਆਂ। ਇਹਨਾਂ ਦੀ ਅਗਵਾਈ ਜਿਹੜੀ ਆ ਅਮਨ ਪ੍ਰਤਾਪ ਬਾਜਵਾ ਜ਼ਿਲ੍ਹਾ ਪ੍ਰਧਾਨ ਕਰਨਗੇ ਔਰ ਅਸੀਂ ਆਉਣ ਵਾਲੇ ਸਮੇਂ 'ਚ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਜ਼ਿਲ੍ਹਾ ਕਪੂਰਥਲਾ 'ਚ ਤਾਂ ਬਹੁਤ ਅ, ਟੀਮ ਜੁੜ ਚੁੱਕੀ ਆ। ਆਉਣ ਵਾਲੇ ਸਮੇਂ 'ਚ ਅਸੀਂ ਪੂਰੇ ਅ, ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਆ, ਸਾਰੀਆਂ ਟੀਮਾਂ ਨੂੰ ਅਗਾਊਂ ਵਾਧੂ ਕਰ ਰਹੇ ਹਾਂ ਔਰ ਕੁਝ ਸਮੇਂ ਤੱਕ ਅਸੀਂ ਇੱਕ ਕਾਨਫਰੰਸ, ਵੱਡੀ ਕਾਨਫਰੰਸ ਪੰਜਾਬ ਟੀਮ ਦੀ ਰੱਖ ਰਹੇ ਹਾਂ, ਜਿਹਦੇ ਵਿੱਚ ਕਿ ਪੰਜਾਬ ਦੇ ਵਿੱਚ ਸਾਰੀਆਂ ਟੀਮਾਂ ਅਨਾਉਂਸ ਕੀਤੀਆਂ ਜਾਣਗੀਆਂ। ਜਿੰਨੇ ਵੀ ਸਾਡੇ ਕੋਲ ਉਹਨਾਂ ਦੇ ਅ, ਕਾਰਡ ਆਏ ਆ, ਸਾਰਿਆਂ ਨੂੰ ਕਾਰਡ ਦਿੱਤੇ ਜਾਣਗੇ ਕਿ ਔਰ ਅਸੀਂ ਨਸ਼ਿਆਂ ਦੇ ਵਰਖਲਾਫ ਇੱਕ ਸੈਮੀਨਾਰ, ਪੈਦਲ ਮਾਰਚ ਕਰਨ ਜਾ ਰਹੇ ਹਾਂ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ, ਜਿਹਦੀ ਕਿ ਅਗਵਾਈ ਅਮਨ ਪ੍ਰਤਾਪ ਬਾਜਵਾ ਜੀ ਕਰਨਗੇ। ਠੀਕ ਵਾ ਜੀ। ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਔਰ ਸਿਵਲ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ, ਸਾਰੇ ਕੋਲੋਂ ਮੰਗ ਕਰਦੇ ਹਾਂ ਕਿ ਸਾਡੀ ਅ, ਥੋੜੇ ਦਿਨਾਂ ਤੱਕ ਅਸੀਂ ਅ, ਪੈਦਲ ਅ, ਰੋਸ ਮਾਰਚ ਜੋ ਨਸ਼ਾ ਖਿਲਾਫ ਕਰ ਰਹੇ ਹਾਂ, ਉਹਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ। ਜੈ ਹਿੰਦ, ਜੈ ਭਾਰਤ।
ਕੀ ਨਾਮ ਤੁਹਾਡਾ?
ਗੁਰਦੇਵ ਸਿੰਘ ਹੈ ਜੀ।
ਹਾਂਜੀ, ਤੁਸੀਂ ਅੱਜ ਆਰਗੇਨਾਈਜੇਸ਼ਨ ਜੁਆਇਨ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੀ ਟੀਮ ਆ ਇਹ, ਬਹੁਤ ਵਧੀਆ ਸਮਾਜ ਸੇਵੀ ਇਹ ਕੰਮ ਕਰਦੇ ਆ। ਇਸ ਕਰਕੇ ਅਸੀਂ ਵੀ ਇਹਨਾਂ ਦੇ ਨਾਲ ਅੱਜ ਜੁੜੇ ਆ। ਸਾਡੇ ਜਿੱਦਾਂ ਅਮਨ ਭਾਜੀ ਇੱਧਰ ਪ੍ਰਧਾਨ ਸਾਹਿਬ, ਇਹਨਾਂ ਦੇ ਨਾਲ ਅਸੀਂ ਅੱਜ ਜੁੜੇ ਆ। ਜੋ ਵੀ ਹੁਕਮ ਲਾਉਣਗੇ, ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਬਾਕੀ ਨਸ਼ਿਆਂ ਦੇ ਖਿਲਾਫ ਜੋ ਵੀ ਇਹਨਾਂ ਨੇ ਬਣਾਇਆ ਵਾ ਆਪਣਾ ਪ੍ਰੋਗਰਾਮ, ਉਹਦੇ ਨਾਲ ਅਸੀਂ ਸਹਿਮਤ ਹਾਂ ਜੀ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੈਂ ਯਾਦਵਿੰਦਰ ਸਿੰਘ ਜੀ।
ਹਾਂਜੀ, ਅੱਜ ਤੁਸੀਂ ਕਿਹੜੇ ਅਹੁਦੇ ਤੇ
ਸਰ, ਮੈਂ ਜ਼ਿਲ੍ਹਾ ਜਨਰਲ ਸਕੱਤਰ ਜੀ ਕਪੂਰਥਲਾ ਜੀ। ਸਰ, ਮੈਂ ਵਧਾਈ ਦੇਣੀ ਚਾਹੁੰਦਾ ਪ੍ਰਧਾਨ ਸਾਹਿਬ ਨੂੰ, ਬਾਜਵਾ ਸਾਹਿਬ ਨੂੰ ਜੀ, ਸਾਰੇ ਅਸੀਂ ਨਸ਼ੇ ਦੇ ਖਿਲਾਫ, ਯਾਨੀ ਕਿ ਸਾਡੇ ਟੀਮ ਆ ਜੀ ਇਹ, ਯਾਨੀ ਕਿ ਨਸ਼ੇ ਦੇ ਖਿਲਾਫ ਯਾਨੀ ਕਿ ਲੜਦੀ ਬਹੁਤ ਵਧੀਆ। ਸਾਨੂੰ ਯਾਨੀ ਕਿ ਇਹਨਾਂ ਦਾ ਦੇਖਣ ਨੂੰ ਸਹਿਯੋਗ ਮਿਲ ਰਿਹਾ ਸੀ, ਅਸੀਂ ਵੀ ਇਹਨਾਂ ਦੀ ਪਾਰਟੀਆਂ ਜੁਆਇਨ ਹੋਏ ਆ ਜੀ।
ਜਸਵੀਰ ਸਿੰਘ ਆ ਸਰ ਮੇਰਾ ਨਾਮ।
ਹਾਂਜੀ, ਤੁਸੀਂ ਅੱਜ ਜੁਆਇਨ ਕੀਤੀ ਹੈ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ ਸਰ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ Punjab President Crime Control Organisation Punjab ਪ੍ਰਧਾਨ ਆਰ ਕੇ ਖੋਸਲਾ ਜੀ ਦਾ ਤੇ ਜ਼ਿਲ੍ਹਾ ਪ੍ਰੈਜ਼ੀਡੈਂਟ ਸਾਡੇ ਅਮਨ ਪ੍ਰਤਾਪ ਸਿੰਘ ਬਾਜਵਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਜੁਆਇਨਿੰਗ ਕਰਾਈ ਆ। ਅਸੀਂ ਨਸ਼ਿਆਂ ਦੇ ਖਿਲਾਫ ਔਰ ਲੁੱਟਾਂ ਖੋਹਾਂ ਦੇ ਖਿਲਾਫ ਖਿਲਾਫ ਰੋਸ ਮਾਰਚ ਹੋ ਰਿਹਾ ਥੋੜ੍ਹੇ ਦਿਨਾਂ ਤੱਕ, ਅਸੀਂ ਉਹਦੇ ਵਿੱਚ ਅਸੀਂ ਆਪਣੀ ਟੀਮ ਦਾ ਪੂਰਾ ਸਾਥ ਦੇਵਾਂਗੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਮਨ ਪ੍ਰਤਾਪ ਸਿੰਘ ਬਾਜਵਾ।
ਹਾਂਜੀ ਅਮਨ ਜੀ, ਅੱਜ ਜਿਹੜੀ ਅਹ, ਜਿਹੜੇ ਮੈਂਬਰ ਤੁਹਾਡੇ ਨਾਲ ਜੁੜੇ ਅੱਜ ਟੀਮ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ ਜੀ, ਇਸ ਗੱਲ ਦੀ ਅਸੀਂ ਆਪਣੇ ਵੱਡੇ ਆਪਣੇ ਪ੍ਰਧਾਨ ਸਾਹਿਬ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਸਾਡਾ ਟੀਮ ਦੇ ਵਿੱਚ ਵਾਧਾ ਹੋਇਆ ਹੈ ਔਰ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਇੱਕ ਨਸ਼ਾ ਖਿਲਾਫ ਜ਼ਿਲ੍ਹੇ ਲੈਵਲ 'ਤੇ ਪੈਦਲ ਰੋਸ ਮਾਰਚ ਕੱਢ ਰਹੇ ਹਾਂ ਜੀ। ਉਹਦੇ ਵਿੱਚ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਨਗੇ ਮੇਰੇ ਵੀਰ, ਜਿਹੜੇ ਨਵੀਆਂ ਨਿਯੁਕਤੀਆਂ ਕੀਤੀਆਂ ਜਿਨ੍ਹਾਂ ਦੀਆਂ ਜੀ।